ਜੇ ਸੋਚਦੇ ਨੇ ਤਾਂ ਉਹ ਖਾਇੋ ਜੇ ਮਾਰਾ ਫੁੱਲ ਫੁੱਲੇ ਵਖਾਈ ਉਹ ਦੇਖੋ ਪਰਲੀ ਸਾਈਡ ਤੇ ਆਓ ਜੇ ਜ਼ੂਮ ਕਰਕੇ ਉਹ ਪਰੇ ਵੀ ਉਹ ਦੇਖੋ ਜੀ ਸਾਈਡ ਤੇ ਉਹ ਕੈਮੀਕਲ ਚਾਰਜ ਫੇਰੇ ਕਿ ਹੁਣ ਮਾਰਾ ਜਾ ਇੱਧਰ ਆ ਜੇ ਜੇ ਭਾਈ ਅਸੀਂ ਪਰੇ ਆਓ ਜੀ ਪੂਰੀ ਭਰ ਲੋ ਭਰ ਲੋ ਬੋਤਲ ਕੋਈ ਕੋਈ ਨਾ ਨਜ਼ਰ ਆ ਰਿਹਾ ਬਸ ਨੀ ਆਹ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫਰੀ ਹੈ ਜੀ ਸਾਡਾ ਅੱਜ ਤਰੀਕ 29 ਮਾਰਚ ਦਿਨ ਜੁਮਾ 225 ਦੀ ਵੀਡੀਓ ਆ ਭਾਈ ਆਹ ਦਿਖਾਈ ਹੈ ਧਰੋਂ ਵੱਡਾ ਦਰਿਆ ਵੱਡਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ ਤੇ ਆ ਗਿਆ ਸਤਲੁਜ ਆ ਕੇ ਪੈ ਗਿਆ ਸੀਚੇਵਾਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕੀ ਆ ਗਿਆ ਤੁਹਾਨੂੰ ਸੰਸਾਰ ਆਹ ਡਰਾਮਾ ਨਾ ਕਰੋ ਅੱਖਾਂ 'ਚ ਟੱਟਾ ਨਾ ਪਾਓ ਲੋਕਾਂ ਦੇ ਆਹ 7 ਕਿਲੋਮੀਟਰ ਦੂਰ ਆ ਲੁਧਿਆਣੇ ਤੋਂ ਜੀ ਪਿੰਡ ਭੂਖੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਚਾਹੋ ਕੁਰਸੀ ਤੇ ਪੀਓ ਪਾਣੀ ਤੋਂ ਮੂੰਹ ਆਖੇ ਆਹ ਦੇਖਿਓ ਜੀ ਮਹਾਰਾਜ ਆ ਮੇਰੇ ਕੁਰਤੀ ਨੂੰ ਲੱਗਿਆ ਇੱਕ ਮਿੰਟ ਉਹ ਭਾਈ ਇੱਧਰ ਵੇਖ ਹਾਂਜੀ ਹਾਂਜੀ ਪੂਰੇ ਤੇ ਨੂੰ ਲੱਗਿਆ ਆਹ ਵੇਖ ਲੋ ਜੀ ਰਾਖੀ ਹਾਲ ਅੰਦਰ ਦਾ ਸਾਫ ਪਾ ਅੰਦਰ ਸਾਡੇ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਰ ਮੰਨੀ ਕਿ ਅਸੀਂ ਚਾਲ ਨੇ ਖੂਬ ਬਣਾਤੇ ਜੀ ਪਾਣੀ ਟਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋੜ ਤੇ ਦੀ ਟੀਮਾ ਕਿੱਥੇ ਗਿਆ ਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੰਸਾ ਕੈਮੀਕਲ ਉੱਪਰਦੇ ਆ ਵਿੱਚੋਂ ਲੱਖੇ ਆਪਾਂ ਇਹਦਾ ਨਾਮ ਹੋ ਲੈਣਾ ਛੱਡ ਜੀ ਅਸੀਂ ਨੀ ਨਾ ਨਾ ਪਰ ਆਪਾਂ ਨਾਮ ਲੈਨੇ ਆ ਕੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਫਿਲ ਜਿਹੜੀਆਂ ਇੰਡਸਟਰੀਆਂ ਨੇ ਵੱਡੀਆਂ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਲੜ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਐ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕਾਮ ਦੀ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਇਆ ਜਾਂਦਾ ਮੱਥੇ ਤੇ ਉਹਨਾਂ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਹਾਂਜੀ ਬਲੀਪੁਰ ਤੋਂ ਨਹੀਂ ਨਾਲ ਦਾ ਪਿੰਡ ਇੱਥੇ ਮਾਣੀ ਆ ਪਾਣੀ ਕਿੱਦਾਂ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿੱਦਾਂ ਸਾਫ਼ ਹੋਇਆ ਤੁਹਾਡਾ ਇਹ ਨਹੀਂ ਐਈ ਹੈ ਕਿੰਨੇ ਕੁ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਜਿਹੜੇ ਆਉਣਗੇ ਯਾ 8-10 ਬੰਦੇ ਤਾਂ ਕਾਲੇ ਪੀਲੇ ਆ ਅੱਛਾ ਇੱਕ ਦੱਸਿਓ ਜੇ ਤੁਹਾਡੇ ਸੀਚੇ ਵਾਲਾਂ ਦਾ ਅਸੀਂ ਸਾਫ਼ ਕਰਤਾ ਪਾਣੀ ਨਹੀਂ ਇੱਥੇ ਕੋਈ ਆਇਆ ਨਹੀਂ ਚਿੱਟਾ ਸਾਹ ਦਾ ਪਿੱਛੇ ਪਿੱਛੇ ਨੂੰ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਹਿੱਟਾ ਸਾਹ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਜਰਾਂ ਦਾ ਚੈਲੰਜ ਅਸੀਂ ਚੈਲੰਜ ਕਰਦੇ ਆਓ ਬੁੱਢਾ ਜਰਿਆ ਆਹ ਇੱਥੇ ਇੱਕ ਵੀਡੀਓ ਆ ਕੇ ਪਾਓ ਇੱਥੇ ਬੈਠੋ ਕੁਰਸੀ ਢਾ ਕੇ ਬਲੀਪੁਰ ਰਾਮਾ ਨਾ ਕਰੋ ਬਲੀਪੁਰ ਪਿੰਡ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸ ਕੀ ਹਰ ਕੱਲਾ ਡਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਇਹ ਰੱਖ ਕੱਲੀਆਂ ਡਾਇੰਗ ਇੰਡਸਟਰੀ ਦਾ ਟੋਟਲ ਤਾਂ ਮਿਲਦਾ 50 ਕਰੋੜ ਲੀਟਰ ਹੋਊਗਾ ਨਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਾਈ ਸਤਲੋਚ ਪੈਂਦਾ ਧੋਖਾ ਨਾ ਦੇਓ ਲੋਕਾਂ ਨੂੰ ਤੁਸੀਂ ਗੱਲ ਕਰਦੇ ਆ ਗੁਰੂਆਂ ਦੀ ਰਵਾਣੀ ਦੀ ਰਵਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋਇਆ। ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਵਿਸਾਖੀ ਵਾਲੇ ਦਿਨ ਇਹ ਸਾਰੇ ਯਰਾਂ ਨੂੰ ਲੈ ਕੇ ਦੰਦਵਾ ਸਾਹਿਬ ਧਰਤੀ ਇਕੱਠ ਰੱਖਿਆ ਬਾਈ। ਹੋਕਾ ਦੇ ਰਿਆ ਪੰਜਾਬ ਦੇ ਲੋਕੋ ਏ ਨਾ ਇੰਨਾ ਯਰਾਂ ਨਾਲ ਮਰੋ। ਥੋੜੀ ਧਰਤੀ, ਹੇਠਲਾ ਪਾਣੀ ਵੀ ਪੀਣ ਜੋਗ ਨਹੀਂ ਦਿਆ ਸਾਰੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ। ਤੇ ਦਰਿਆਵਾਂ ਦੀ ਵੀ ਯਰਾਂ ਬਾਤ। ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੇ ਉਹਨਾਂ ਦੀ ਸਰਕਾਰ ਹੈ। ਕਿ ਭਗਵਾਨ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਆ ਕੁਝ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੇ ਹੀ ਉਹੀ ਹੋਣਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋਣਾ ਜਿਹੜੇ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆ ਦੱਸ ਨਹੀਂ ਰਿਹਾਗਾ ਪਰ ਉਹ ਦੱਸੋ ਮੰਨਦੋ ਗਿਆ ਇਹ ਮੰਤਰੀ ਜਾਂ ਟੀਚ ਮੰਤਰੀ ਦਾ ਬਦਲਦਾ ਸਾਰਾ ਕੁਝ ਤੁਹਾਨੂੰ ਵਾ ਇੱਕ ਦਾਅਵੇ ਨਾਲ ਆਣਾ ਹੈ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਉਂਗੇ ਔਰ ਜਿਹੜੇ ਵੀ ਇਹ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਹੋ ਜੇ ਜਿਹੜਾ ਪਹਿਲਾਂ ਹੁੰਦਾ ਸੀ ਕਿਉਂ ਕਿ ਪੰਜਾਬ ਇੱਕੋ ਇੱਕ ਕੁਦਰਤੀ ਸੋਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਛੋਡੀਆਂ ਕੁੱਖਾਂ ਬੰਜਰ ਹੋ ਗਈਆਂ ਛੋਡੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣੋਂ हट ਗਿਓ ਜਿਹੜਾ ਫੀਫੀ ਤੇ ਕਨਾਂ ਚ ਬਖ ਲੈਣ ਲੱਗ ਗਿਓਏ ਮੰਦ ਬੁੱਧੀ ਥੋੜੇ ਬੱਚੇ ਪੈਦਾ ਹੋਣ ਲੱਗ ਗਿਓ ਆਪਾਂ ਹਾ ਜਵਾਬ ਪੈਦਾ ਹੋਣ ਲੱਗ ਗਿਓ ਜਮਦਨ ਸ਼ੁਕਰ ਹੋਣ ਲਾ ਕੈਨਸਲ ਹੋਣ ਲੱਗ ਗਿਆ ਉੱਠ ਖੜੋ ਜਰਾ ਪਾਕੀ ਆ ਬਹੁਤ ਵੱਡੀ ਸ਼ਾਸ਼ ਹੈ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਬੜੀਆਂ ਮਿਰਚਾਂ ਲੱਗੀਆਂ ਇਹਨਾਂ ਦੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਚਾਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸ ਦਾ ਕਿਉਂਕਿ ਏਸੇ ਕਾਂਗਰਸ ਨੇ ਏਸੇ ਸੀਚਾਲ ਨੂੰ ਪੋਲਿਊਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਨ ਪ੍ਰੇਮੀ ਹੈ ਇੱਕ ਕਮੇਟੀ ਦਾ ਮੈਂਬਰ ਸੀ ਹੈ ਨਾ ਹਾਂਜੀ ਹਾਂਜੀ ਐਨਜੀਟੀ ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜਾਂ 'ਚ ਬੈਠਿਆ ਹਾਂ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣਯੋਗ ਹੈ ਜਿਹੜਾ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਜੀ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣਯੋਗ ਹੈ ਜੀ ਤੇ ਭੱਜੇ ਹੱਥੋਂ ਫਿਰ ਐਸ ਫੋਨ ਚੀ ਉਹ ਰਿਪੋਰਟ ਹੈ ਜਿਹਦੇ ਤੇ ਸਿਚੇਵਾਲ ਸਾਹਿਬ ਦੇ ਸਾਈਨ ਨੇ ਜੈਖੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਜਿਹਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਮਸਲਾ ਕੀ ਉੱਥੇ ਨਹੀਂ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਸੀ ਉਹਨਾਂ ਦੀ ਉਹਨਾਂ ਸੀ ਬਾਹਰ ਆਉਣੇ ਆ ਜਸਕੀਰ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਿਰ ਕਹਿ ਲੋ ਤੁਸੀਂ ਵੀ ਆਹ ਸਾਹਮਣੇ ਜਸ ਬਸ ਬਹੁਤ ਬਥੇਰੀਆਂ ਗੱਲਾਂ ਹੋ ਗਈਆਂ ਜੀ ਬਹੁਤ ਸਾਰੀ ਗੱਲ ਮੇਰੇ ਖਿਆਲ ਪਹੁੰਚ ਗਈ ਮਸਲਾ ਇਹ ਹੈ ਕਿ ਕੰਮ ਹਲੇ ਕਰਨ ਵਾਲਾ ਬਹੁਤ ਹੈ ਹਲੇ ਸਿਰਫ ਇੱਕ ਟ੍ਰੇਲਰ ਹੀ ਹੈ ਜਿਹੜਾ ਮਾੜਾ ਮੋਟਾ ਕੁਝ ਹੋਇਆ ਬਹੁਤ ਕੰਮ ਕਰਨਾ ਬਾਕੀ ਹੈ ਤੇ ਪੰਜਾਬ ਦੇ ਲੋਕਾਂ ਦੀ ਤੇ ਆਪਾਂ ਜਾਨ ਬਚਾਣੀ ਹੈ ਸੇਤਾਂ ਬਚਾਣੀ ਹੈ ਤੇ ਸਾਰੇ ਪੰਜਾਬ ਨੂੰ ਮਿਹਨਤ ਕਰਨੀ ਪੈਣੀ ਹੈ ਇਕਲੀ ਆ ਸਰਕਾਰ ਤੇ ਨਾ ਛੱਡੀਏ ਜਿਹੜੀ ਸਿਰਫ ਸਰਕਸ ਦਿਖਾ ਰਹੀ ਆ ਆਪਾਂ ਨੂੰ ਬਹੁਤ ਬਹੁਤ ਪਤਾ ਕੀ ਹੋ ਰਿਹਾ ਨਾ ਆਪਾਂ ਨਾ ਸਾਨੂੰ ਲੱਗ ਰਿਹਾ ਹੋਊਗਾ ਕਿਸੇ ਨੇ ਬਸ ਸੀਰੀਅਸਲੀ ਜਸਪੀਰ ਜੀ ਸਾਨੂੰ ਕੋਈ ਸ਼ੌਕ ਨਹੀਂ ਆ ਸੀਚੇਵਾਲ ਹੁਰਾਂ ਦਾ ਨਾਲ ਜੀ ਬਟ ਮਸਲਾ ਕੀ ਹੋ ਰਿਹਾ ਕਿ ਸੀਚੇਵਾਲ ਹੁਰਾਂ ਨੂੰ ਸਾਹਮਣੇ ਰੱਖ ਕੇ ਸਰਕਾਰ ਬੇਵਕੂਨ ਬਣਾ ਰਹੀ ਹੈ ਕਿ ਵੀ ਹਰ ਚੀਜ਼ ਪਾਣੀ ਹੈ ਇਸ ਕਰਕੇ ਸਾਨੂੰ ਕਹਿਣਾ ਪੈ ਰਿਹਾ ਪਾਣੀ ਦਾ ਮਸਲਾ ਬਹੁਤ ਸੀਰੀਅਸ ਹੈ ਜਿਹਦੇ ਨਾਲ ਜ਼ਿੰਦਗੀ ਜੁੜੀ ਹੈ ਜੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ ਅਸੀਂ ਘਰ ਘਰ ਘੂਰੇ ਫਿਰਦੇ ਆਂ ਕੱਲ ਮੁਕਤਸਰ ਦੇ ਵਿੱਚ ਸੀ ਉੱਥੇ ਇੱਕ ਪੇਪਰ ਮੇਲਾ ਸੀ ਫੀਕੀਆ ਵਾਲਿਆਂ ਦੀ ਅੱਜ ਹਮੀਰਾਜ ਸੀਗੇ ਉਹ ਤੋਂ ਪਹਿਲਾਂ ਹਰ ਪੰਜਾਬ ਦੇ ਹਰ ਹਾਸੇ 'ਚ ਇਵੇਂ ਆ ਆ ਸਾਹਮਣੇ ਖੜੇ ਮੁੰਡੇ ਇਹਨਾਂ ਨੇ ਉੱਥੇ 100 ਫੈਕਟਰੀ ਹੈ ਗੋਲਖਾਈ ਦੀ ਫੈਕਟਰੀ ਧਮਾਚਾ ਅੱਛਾ ਉੱਥੇ 100 ਫੈਕਟਰੀ ਦਾ ਗੰਦਾ ਪਾਣੀ ਬਿਨਾਂ ਟ੍ਰੀਟ ਕੀਤੇ ਸਤਲੁਜ ਪੈਂਦਾ ਔਰ ਪੰਜਾਬ 'ਚ ਆ ਜਾਂਦਾ ਮਨਾਲੀ ਦਾ ਸਾਰਾ ਪਾਣੀ ਉੱਤੋਂ ਪੈਂਦਾ ਉਹ ਬਿਆਸ 'ਚ ਪੈ ਕੇ ਫਿਰ ਥੱਲੇ ਆਉਂਦਾ ਉਹ ਬਿਆਸ 'ਚ ਪੈਂਦਾ ਇਹ ਸਤਲੁਜ 'ਚ ਪੈਂਦਾ ਗੋਲਖਾਈ ਦਾ ਤੋ ਇਹ ਜੋ ਬੁਰਾ ਹਾਲ ਹੋ ਚੁੱਕਿਆ ਹੈ ਇਹਦੇ ਬਾਰੇ ਅਸੀਂ ਲੱਗੇ ਹੋਏ ਆ ਭਗਵੰਤ ਹੁਰਾਣੇ ਉਹ ਗੋਲ ਥਾਈ ਦੀ ਫੈਕਟਰੀ ਲਈ ਉੱਥੇ ਨੋਟਿਸ ਬੋਲਿਆ ਉਹਦੇ ਕਰਕੇ ਆ ਕੀ ਨਾ ਆਪਣਾ ਹਰਜੋਤ ਬਹਿਸ ਭਾਈ ਭਗਵੰਤ ਤੁਸੀਂ ਤੁਸੀਂ ਭਗਵੰਤ ਕਹਿੰਦੇ ਫਿਰ ਮੁੜ ਕੇ ਓਖਾ ਆਉਂਦਾ ਵੀ ਕਿਹੜੇ ਭਗਵੰਤ ਨੇ ਉਹ ਚੱਲ ਤੈਨੂੰ ਮੁੱਖ ਮੰਤਰੀ ਨਾਲ ਮਿਲ ਗਿਆ ਮਾਰੀ ਗਿਆ ਤੂੰ ਕਹਿੰਦੀ ਉਹਨਾਂ ਦਾ ਵੀ ਇਹੀ ਚਾਹ ਸੀ ਕਿ ਮੁੱਖ ਮੰਤਰੀ ਬਣੀਏ ਨਾ ਕਿ ਬਣ ਕੇ ਕੁਝ ਕਰੀਏ ਮੈਂ ਕਹੂੰਗਾ ਬੰਨਾ ਅਹਿਮ ਨਹੀਂ ਹੁੰਦਾ ਬਣ ਕੇ ਕੀ ਕੀਤਾ ਇਹ ਅਹਿਮ ਹੁੰਦਾ ਪਲੀਜ਼ ਇਹਦੇ ਨਾਲ ਸੋਚੋ ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਅਸੀਂ ਕੁਝ ਨਹੀਂ ਲੈਣਾ ਇਹ ਇੰਜੀਨੀਅਰ ਨੇ ਆਪਦਾ ਕੰਮ ਕਰਦੇ ਨੇ ਮੈਂ ਫਿਲਮਾਂ ਬਣਾਉਣਾ ਇਹਨਾਂ ਦਾ ਹੋਰ ਕੰਮ ਹੈ ਇਹਦਾ ਇਹ ਪੱਤਰਕਾਰ ਹੈ ਅਸੀਂ ਕਿਉਂ ਤੁਰੇ ਫਿਰਦੇ ਹਾਂ ਛੱਡ ਛੜਾ ਕੇ ਇਸ ਲਈ ਕਿ ਪੰਜਾਬ ਦਾ ਜੇ ਪਾਣੀ ਹੀ ਸਹੀ ਨਾ ਰਿਆ ਤਾਂ ਸਾਡੇ ਕੋਲ ਕੀ ਬਚਿਆ ਤਾਂ ਪਲੀਜ਼ ਆ ਸਾਡੀ ਮਿਹਨਤ ਹੈ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਿ ਸਾਨੂੰ ਤੁਹਾਡੇ ਵਿਰੋਧ ਲੋਕਾਂ ਦੀ ਹੋਰ ਘੇਰਾਬੰਦੀ ਕਰਾਉਂਦੇ ਉਹਨਾਂ ਨੂੰ ਲਾਮਬੰਦੀ ਕਰਕੇ ਤੁਹਾਡੀ ਘੇਰਾਬੰਦੀ ਨਾ ਕਰਨੀ ਪਵੇ ਮੰਝੋ ਮੰਨ ਜੋ ਐਕਚੁਅਲ ਚ ਕੰਮ ਕਰੋ ਨਾ ਕਿ ਆਏ ਕਿ ਬੰਨ ਮਾਰ ਦਿਓ ਸਾਫ ਪਾਣੀ ਨਜ਼ਰ ਨਾ ਆਵੇ ਗੰਦਾ ਤੇ ਸਾਫ ਪਾਣੀ ਅੱਡੋ ਅੱਡ ਨਜ਼ਰ ਨਾ ਆਵੇ ਇਹਦੇ ਕੰਮ ਕਰਦੇ ਹੋ ਇਹ ਨਾ ਕਰਿਓ ਸੱਸੀ ਕਾਲ ਜੀ